ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੋਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਲਾਗੇ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ। ਤੇ ਸਾਬੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਗੱਭਣਾਂ ਤੇ ਦੋ ਸੂਈਆਂ। ਸੂਈਆਂ ਦੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ ਤੇ ਪਿੰਡ ਕੋਟਲਾ ਡੋਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਬਿਲਕੁਲ ਲਾਗੇ ਹੀ ਹੈ ਨਾ ਸ਼੍ਰੀ ਰਾਮ ਤੇ।
ਹਾਂਜੀ ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲੋ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ। ਅੱਜ ਗਾਵਾਂ ਹੈਗੀਆਂ ਚਾਰ ਜਰਸੀਆਂ ਹੀ ਅੱਜ, ਹਨਾ?
ਹਾਂਜੀ, ਚਾਰ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ, ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਤੇ ਜੰਮੀ ਪਲੀ ਵੀ ਚੰਗੀ ਆ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਵੀਰ ਜੀ, ਪਹਿਲਾ ਸੂਆ ਸੂਣੀ ਜੀ।
ਅੱਛਾ
ਪੰਦਰਾਂ ਦਿਨ ਲਗਭਗ ਮੰਨ ਕੇ ਲਵੇ, ਪੰਦਰਾਂ ਦਿਨ ਹਲੇ ਖੜਦੀ ਆ ਸੂਣ ਚ।
ਅੱਛਾ, ਤੇ ਫਿਰ ਤਾਂ ਚੰਗੀ ਤਿਆਰ ਹੋ ਜਾਊਗੀ ਕਿ?
ਹਾਂਜੀ, ਪੂਰੀ ਤਿਆਰ ਹੋ ਗਈ ਵੱਛੀ, ਬਹੁਤ ਚੰਗੀ ਹੈ, ਮੂੰਹ ਚਾਰ ਦੰਦ ਜੀ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਜੀ ਚਲੋ ਵੇਖੋ, ਇਹ ਸੋਲਾਂ ਸਤਾਰਾਂ ਤੋਂ ਪਲੱਸ ਹੀ ਦਊਗੀ।
ਅੱਛਾ,
ਇਹਦੀ ਮਾਂ ਦਾ ਰਿਕਾਰਡ ਵੀਹ ਲੀਟਰ ਦਾ ਹੈਗਾ ਵਾ।
ਤੋਰੋ ਫਿਰ ਇੱਕ ਵਾਰੀ। ਦੇਖ ਸਕਦੇ, ਬਾਕੀ ਸੋਹਣੀ ਜਰਸੀ ਆ। ਲੈ ਜਾਓ।
ਆ ਦੰਦ ਖਾ ਹੀ ਦੋ।
ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ। ਠੀਕ ਹੈ ਜੀ। ਬਾਕੀ ਚੰਗੀ ਬਣਦੀ ਆ ਥੱਲਿਓਂ।
ਕੱਦ ਵੇਖੋ ਵੱਛੀ ਦਾ ਵੀਰ ਜੀ।
ਆ ਥਣ ਵੀ ਤੇ ਆਪਾਂ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਆ। ਬਾਕੀ ਜਿੱਦਣ ਤਿਆਰ ਹੋਊਗੀ ਥਣਾਂ ਦਾ ਸਾਈਜ਼ ਵੀ ਚੰਗਾ ਕੱਢ ਜਾਣਾ ਵਾ ਇਹਨੇ। ਦੂਰ ਦੂਰ ਜਿਹੜਾ ਥਣ ਲੱਗਾ ਹੈ ਤੇ ਬਿਲਕੁਲ ਸਾਫ ਸੁਥਰੀ ਜੀ ਆ ਥੱਲਿਓਂ ਜਿੰਨੀ ਵੀ ਆ। ਲੈ ਜਾਓ ਵੀਰ ਜੀ। ਅਜੇ ਬਾਕੀ ਇਹ ਆ ਵੀ ਜੇ ਸਵੇਰੋਂ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਹੋਣੀਆਂ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਜੇ ਤੇ ਆਪਣਾ ਸੂਈ ਸਵਾਈ ਹੁੰਦੀ ਫੇਰ ਤੇ ਵੱਛੀ ਪੈਂਹਠ ਤੋਂ ਘੱਟ ਨਹੀਂ ਦੇਣੀ ਆਪਾਂ।
ਹਾਂਜੀ ਹਾਂਜੀ।
ਹੁਣ ਆਪਾਂ ਪਚਵੰਜਾ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ, ਤਰਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਜੀ, ਹਾਂਜੀ ਜੀ।
ਅੱਛਾ, ਤਰਵੰਜਾ ਹਜ਼ਾਰ ਦੀ ਦੇ ਦਿਓ।
ਬਾਕੀ ਵੱਛੀ ਬਹੁਤ ਖਰੀ ਹੈ, ਪੰਦਰਾਂ ਦਿਨ ਖੜਦੀ ਹਲੇ ਸੂਣ ਚ।
ਠੀਕ ਆ।
ਹਾਂਜੀ, ਤਿਆਰ ਬਹੁਤ ਹੋਣੀ, ਵੇਖੋ ਕਿੰਨੀ ਤਿਆਰ ਆ ਤੇ।
ਤੇ ਚੰਗੀ ਤਿਆਰ ਹੋ ਗਈ ਕਿ? ਹਾਂਜੀ ਹਾਂਜੀ, ਠੀਕ ਆ।
ਹਾਂਜੀ ਜੀ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀ ਜੀ ਦੂਜਾ ਸੂਆ ਸੂਣ ਵਾਲੀ ਆ।
ਅੱਛਾ,
ਇਹ ਵੀ ਦੁੱਧ ਚੌਦਾਂ ਤੋਂ ਪਲੱਸ ਹੀ ਦਊਗੀ।
ਠੀਕ ਆ।
ਹਾਂਜੀ, ਖੋਲ ਪੁੱਤ।
ਖੋਲੀਏ ਫਿਰ, ਤੋਰ ਦਈਏ ਇਹਨੂੰ। ਬਾਕੀ ਇਹ ਆ ਵੀ ਜੇ ਢਿੱਲਾ ਢੁੱਲਾ ਹਵਾਨੇ ਚ ਇਹਦੇ ਵੀ ਹੈਗੀਆਂ ਵਾ।
ਇਹ ਵੀ ਸੂਣ ਤੱਕ ਚੰਗੀ ਭਰ ਜੂਗੀ। ਬਾਕੀ ਇਹ ਵੀ ਗੱਭਣ ਪੁੱਛ ਰਹੇ ਦੁੱਧ ਦਾ ਤੇ ਦਿਨਾਂ ਦਾ ਅੰਦਾਜ਼ਾ ਹੀ ਹੁੰਦਾ ਵਾ।
ਹਟ ਕਿੱਦਾਂ ਇਕੱਠੇ ਕਰੇ ਪਰੇ ਨੂੰ ਕਰ,
ਲੈ ਜਾਓ ਉਧਰ ਨੂੰ ਲੈ ਜਾਓ।
ਇਹਦੇ ਪੈਰ ਦੇ ਤਿਲਕਦੇ ਨੇ ਲੱਗਣਾ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ, ਥੋੜ੍ਹੀ ਜਿਹੀ ਅੱਗੇ ਕਰਿਓ ਵੀਰ ਜੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਆ ਜਾਓ ਲੈ ਆਓ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੇਖ ਲਓ, ਵੱਛੀ ਇਹ ਵੀ ਚੰਗੀ ਹੈ, ਬਹੁਤ ਚੰਗੀ ਆ।
ਹਾਂਜੀ।
ਮੁੱਲ ਇਹਦਾ ਪੰਤਾਲੀ ਹਜ਼ਾਰ ਕਰਦੇ ਵੀਰ ਜੀ।
ਅੱਛਾ,
ਹਾਂਜੀ, ਤਰਤਾਲੀ ਹਜ਼ਾਰ ਤੇ ਮਾਨਤਾਨ ਕਰ ਦਾਂਗੇ। ਬਾਕੀ ਵੱਛੀਆਂ ਬਹੁਤ ਖਰੀਆਂ ਵਾ।
ਠੀਕ ਆ।
ਹਾਂਜੀ, ਬਹੁਤ ਵਧੀਆ ਵਹਿੜਾਂ ਵਾ, ਉਹ ਚ ਮਾਨਤਾਨ ਖੁੱਲਾ ਹੋ ਜਾਊਗਾ।
ਤੇ ਬਾਕੀ ਜੇ ਕੋਈ ਜੋੜਾ ਹੀ ਪਾ ਲੂਗਾ ਤੇ ਮਾਨਤਾਨ ਹੋਰ ਕਰ ਦੋਗੇ ਕਿ?
ਹਾਂਜੀ ਹਾਂਜੀ, ਇਹਨੇ ਵੀ ਪੰਜ ਚਾਰ ਦਿਨ ਖੜਨੇ ਆ, ਉਹਨੇ ਉਹਨੇ ਪੰਦਰਾਂ ਦਿਨ ਖੜਨੇ ਹਲੇ।
ਠੀਕ ਹੈ। ਬਾਕੀ ਅਜੇ ਚਲੋ ਦੋਵੇਂ ਗੱਭਣਾਂ ਵਾ ਤੇ ਦਿਨ ਖੜਦੀਆਂ ਮੱਲੇ, ਤੇ ਬਾਕੀ ਸੂਣ ਤੱਕ ਭਰੂਗੀਆਂ ਚੰਗੀਆਂ। ਬਾਕੀ ਕੋਈ ਵੀਰ ਫੋਨ ਲਾਵੇ ਮਾਨਤਾਨ ਤੇ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ ਵਾ। ਹੁਣ ਆਹ ਦੋ ਸੂਈਆਂ ਤੁਹਾਨੂੰ ਦਿਖਾਉਣੀਆਂ। ਆਹ ਕਿੰਨਵਾਂ ਸੂਆ ਸੂਈ ਜੀ?
ਇਹ ਦੂਜਾ ਸੂਆ ਸੂਈ ਵੀਰ ਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਸਰਾ ਦਿਨ ਜੇ ਸੂਈ ਨੂੰ, ਵੱਛੀ ਜੇ ਮਗਰ ਕਾਲੇ ਰੰਗ ਦੀ।
ਅੱਛਾ, ਉਹ ਕਾਲੀ ਰੰਗ ਦੀ ਵੱਛੀ ਬੱਝੀ ਇਹਦੇ ਅੰਦਰ, ਤੇ ਅਜੇ ਤੇ ਬੋਲੇ 'ਚ ਹੀ ਹੋਣੀ ਆ ਕਿ?
ਹਾਂਜੀ, ਹਾਲ ਤੇ ਵੀਰ ਜੀ ਬੋਲਾ ਹੀ ਆ, ਆਪਾਂ ਤੇ ਰਾਤੀ ਸਾਫ਼ ਕਰਤੀ ਆ ਵੀਰ ਜੀ।
ਅੱਛਾ, ਕਿੰਨਾ ਕੁ ਤਿਆਰ ਹੋਣ ਮੌਕੇ ਤੇ?
ਹਾਂਜੀ, ਅੱਠ ਲੀਟਰ ਦੁੱਧ ਤਿਆਰ ਹੈ ਵੀਰ ਜੀ।
ਅੱਛਾ,
ਹਾਂਜੀ, ਐਵੇਂ ਤੁਹਾਨੂੰ ਆਖਾਂ ਨੌ ਦਸ ਵਿਖਾਵਾ ਜਿੰਨਾ ਮਰਜ਼ੀ, ਅੱਠ ਲੀਟਰ ਮੰਨ ਕੇ ਕੋਈ ਲਵੇ ਆਪਣਾ।
ਅਜੇ ਤੇ ਵਾਧੂਗੀ ਕਿ?
ਵਧੂਗੀ ਵੀਰ ਜੀ, ਬਾਰਾਂ ਕੁ ਲੀਟਰ ਤੇਰਾਂ ਤੇ ਦੇਈ ਜਾਊਗੀ। ਵੱਛੀ ਇਹ ਵੀ ਚੰਗੀ ਆ, ਤਾਂ ਯਾਰ ਨਸਲ ਵਾਲੀ ਆ।
ਤੋਰੋ ਫਿਰ। ਮਗਰ ਇਹਦੇ ਵੱਛੀ ਆ ਕਾਲੇ ਰੰਗ ਦੀ, ਜਿਹੋ ਜਿਹੀ ਆਵੇ ਉਹੋ ਜਿਹੀ ਵੱਛੀ ਆ।
ਲੈ
ਲੈ ਜਾਓ ਲੈ ਜਾਓ। ਤੇ ਹੱਥਾਂ ਨਾਲ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਦੂਸਰੇ ਪਾਸੇ ਤੋਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਇੱਕੋ ਛਾਂਗ ਜੀ ਵਿੱਚ ਵੱਖਰੀ ਲੱਗੀ ਹੈ। ਲੈ ਜਾ।
ਆ ਛਾਂਗ ਜੀ ਜਿਹੜੀ ਵੀਰ ਜੀ ਵਿੱਚ ਸੈਂਟਰ 'ਚ।
ਬਿਲਕੁਲ ਨਹੀਂ ਚੱਲਦੀ ਵੀਰ ਜੀ, ਇਹਦੇ ਸਰੂ ਹੀ ਹੈ ਹੀ ਨਹੀਂ, ਮੂੰਹ ਹੀ ਨਹੀਂ ਹੈਗਾ ਦਾ, ਬੰਦ ਹੈ ਬਿਲਕੁਲ।
ਅੱਛਾ, ਮਾਸ ਜਿਹਾ ਹੀ ਆ ਵੈਸੇ ਕਿ।
ਹਾਂਜੀ, ਉੱਦਾਂ ਹੀ ਆ ਜੀ। ਹਾਂਜੀ,
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਇਹਦਾ ਮੁੱਲ ਵੀਰ ਜੀ ਮੁੱਲ ਕਰਨ ਭਾਵੇਂ ਚਾਲੀ ਕਰੀ ਜੋ, ਸੈਂਤੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ, ਸੈਂਤੀ ਹਜ਼ਾਰ ਚੋਂ ਕਰ ਦੋਗੇ ਮਾਨਤਨ, ਖੁੱਲ੍ਹਾ ਕਰ ਦੋਗੇ ਕਿ?
ਹਾਂਜੀ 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 ਖੁੱਲ੍ਹਾ ਕਰ ਦਾਂਗੇ ਮਾਨਤਾਨ। ਬਾਕੀ ਵੱਛੀ ਚੰਗੀ ਹੈ ਵੀ, ਜੇ ਕੋਈ ਭੈਣ ਭਰਾ ਸਾਂਭੂਗਾ ਤਾਂ ਦੁੱਧ ਭਾਵੇਂ ਤੇਰਾਂ ਚੌਦਾਂ ਤੋਂ ਵੱਧ ਹੀ ਚਵਾਈ ਜਾਵੇ। ਬਾਕੀ ਤੁਹਾਨੂੰ ਪਤਾ ਦੁੱਧ ਹੈਗਾ ਪਾਏ ਦਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ। ਤੇ
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਚੌਥੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਿਓ।
ਇਹਦੇ ਮਗਰ ਵੀਰ ਜੀ ਵੱਛਾ ਜੇ, ਕੋਈ ਹਫ਼ਤੇ ਦਾ ਲਾ ਲੇ, ਕੋਈ ਦਸਾਂ ਦਿਨਾਂ ਦਾ ਲਾ ਲੇ, ਅੰਦਰ ਆ
ਠੀਕ ਆ। ਆਹ ਵੱਛਾ ਜੀ ਇਹਦਾ। ਤੇ ਦੁੱਧ ਕਿੰਨਾ ਤਿਆਰ ਵੀਰ ਜੀ ਇਹਦੇ ਕੋਲ?
ਵੀਰ ਜੀ। ਇਹ ਥੱਲੇ ਦੁੱਧ ਵਿਖਾਵਾ ਨੌ ਦਸ ਦਾ ਹੋਊਗਾ, ਅੱਠ ਲੀਟਰ ਮੰਨ ਕੇ ਲਵੇ ਭੈਣ ਭਰਾ।
ਹਾਂਜੀ। ਅੱਛਾ, ਜਿਹੜਾ ਮੌਕੇ ਤੇ ਹੈਗਾ ਵਾ।
ਹਾਂਜੀ, ਅੱਠ ਲੀਟਰ ਦੇ ਹਿਸਾਬ ਨਾਲ ਦੇਣੀ ਆਪਾਂ। ਤੇ ਇਹ ਵੀ ਮੂੰਹੋਂ ਛੇ ਦੰਦ ਜੇ, ਪਹਿਲਾ ਸੂਆ ਸੂਈ ਆ।
ਠੀਕ ਆ।
ਹਾਂਜੀ, ਸਾਂਭੀ ਘੱਟ ਨਾਲ ਨਿੱਕੀਆਂ ਨਿੱਕੀਆਂ ਫੋਟਾਂ ਜਿਹੀਆਂ ਸਿੰਗਾਂ ਦੀਆਂ, ਜ਼ਿਆਦੀਆਂ ਵੱਡੀਆਂ ਨਹੀਂ ਆ, ਛੋਟੀਆਂ ਛੋਟੀਆਂ ਹੀ ਆ।
ਇਹ ਆ ਵੀ ਇਹ ਥੋੜ੍ਹੀ ਜਿਹੀ ਸਾਂਭੀ ਘੱਟ ਆ ਕਿਸੇ ਨੇ। ਠੀਕ ਠੀਕ ਹੈ।
ਹਾਂਜੀ
ਤੇ ਕੋਈ ਸਾਂਭ ਲੂਗਾ ਤੇ ਦੁੱਧ ਸਾਰਾ ਸਿਆਲ ਤੇ ਗਾਂ ਗਰਮੀਆਂ ਵੀ ਦੁੱਧ ਇਹਨੇ ਦੇਈ ਜਾਣਾ।
ਹਾਂਜੀ ਹਾਂਜੀ ਦੁੱਧ ਵਧੂਗੀ, ਦੁੱਧ ਬਾਰਾਂ ਤੇਰਾਂ ਲੀਟਰ ਦੇਈ ਜੂਗੀ।
ਲੈ ਜਾ। ਕਾਰੇ ਜੇ ਸਰੀਰ ਦੀ ਆ। ਲੈ ਜਾ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਮੁੱਲ ਤੀਹ ਹਜ਼ਾਰ ਕਰਦੇ ਆ, ਸਤਾਈ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰ ਜੀ।
ਹਾਂਜੀ। ਅੱਛਾ, ਸਤਾਈ ਚ ਮਾਨਤਾਨ ਕਰ ਦੋਗੇ, ਜਦੋਂ ਕੋਈ ਫੋਨ ਲਾਊਗਾ ਤਾਂ ਆਪੇ ਮੌਕੇ ਤੇ ਸੌਦਾ ਹੋ ਜਾਊਗਾ।
ਹਾਂਜੀ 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 ਮੌਕੇ ਤੇ ਹੋ ਜੂ। ਬਾਕੀ ਠੰਡੀਆਂ ਧੀਰੀਆਂ, ਕੋਈ ਰੱਸੀ ਨਹੀਂ ਪਾਉਣੀ, ਇੱਦਾਂ ਬਸ ਬੱਚਾ ਛੱਡੋ ਤੇ ਥੱਲੇ ਬਹਿ ਜਾਓ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।